के भाव हो कुछ करने का, तो अवसर खुद आते हैं, और जो करते खूब सेवा, वो भाग्यशाली कहलाते हैं। सेवा, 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 सेवा एक नेक कर्म है, सेवा हम सब का धर्म है, सेवा बड़े शान से करिए, सेवा कर्मों में परम है। सेवा एक नेक कर्म है, सेवा हम सब का धर्म है, सेवा बड़े शान से करिए, सेवा कर्मों में परम है। सेवा है सच्ची पूजा, सेवा सा कोई न दूजा, सेवा झुकना सिखलाती, सेवा सम्मान दिलाती, सेवा परमार्थ से करिए, सेवा निस्वार्थ से करिए, सेवा आलस को भगाए, सेवा मन को बहलाए, सेवा कोई धर्म न देखे, सेवा मतभेद मिटाए, शुभ भाव जगाकर हमें एक बनाए।
कोई वक्त सदा नहीं रहता, जो मौका है वो कल नहीं होगा। जो कार्य करना है कर लो, ये शुभ अवसर कल नहीं होगा।
कई भाग्य बना रहे, कई इंतजार में
ਕਿ ਅਸੀਂ ਹਰ ਸਾਲ ਪੁਰਾਣੇ ਸਾਲ ਨੂੰ ਅਲਵਿਦਾ ਕਹਿਣ ਅਤੇ ਨਵੇਂ ਸਾਲ ਨੂੰ ਖੁਸ਼ ਆਮਦੀਦ ਕਹਿਣ ਲਈ ਨਵੀਆਂ ਜਰਸੀਆਂ ਜਿਹੜੀਆਂ ਅਸੀਂ ਖੁਦ ਪਾਉਂਦੇ ਹਾਂ, ਆਪਾਂ ਖੁਦ ਹੰਢਾਉਂਦੇ ਹਾਂ, ਉਹ ਆਪਾਂ ਲੋੜਵੰਦਾਂ ਨੂੰ ਵੰਡੀਏ, ਤਾਂ ਕਿ ਜੋ ਅਸੀਂ ਖੁਦ ਪਾ ਕੇ ਫੀਲ ਕਰਦੇ ਹਾਂ, ਉਹ ਖੁਸ਼ੀ ਦੂਜੇ ਲੋੜਵੰਦ ਜਿਨ੍ਹਾਂ ਨੂੰ ਆਹ ਨਹੀਂ ਮੁਹੱਈਆ ਹੋ ਸਕਦੀਆਂ, ਜਿੰਨਾ ਕੁ ਅਸੀਂ ਉਹਨਾਂ ਨੂੰ ਮੁਹੱਈਆ ਕਰਵਾ ਸਕਦੇ ਹਾਂ, ਉਹਨਾਂ ਨੂੰ ਅਸੀਂ ਕਰਵਾਉਣ ਦੀ ਕੋਸ਼ਿਸ਼ ਆਪਣੇ ਵੱਲੋਂ ਕਰ ਰਹੇ ਹਾਂ। ਅੱਜ ਵੀ 350 ਦੇ ਕਰੀਬ ਅਸੀਂ ਜਿੰਨੇ ਜਰਸੀਆਂ ਤੁਹਾਡੇ ਸਾਹਮਣੇ ਪਈਆਂ ਨੇ, ਆਹ ਸਾਰੀਆਂ ਬ੍ਰਾਂਡਡ ਨੇ। ਕੋਈ ਐਲਨ ਸੋਲੀ ਦੀ ਹੈ, ਕੋਈ ਪੀਟਰ ਇੰਗਲੈਂਡ ਦੀ ਹੈ, ਕੋਈ ਮੋਂਟੇ ਕਾਰਲੋ ਦੀ ਹੈ, ਸਾਰੀਆਂ ਬ੍ਰਾਂਡਡ ਜਰਸੀਆਂ ਨੇ ਜਿਹੜੀਆਂ ਅਸੀਂ ਅੱਜ ਤੁਹਾਡੇ ਹੱਥਾਂ ਤੋਂ ਵੰਡਾਉਣ ਜਾਵਾਂਗੇ। ਅਸੀਂ ਕਹਿੰਦੇ ਹਾਂ ਕਿ ਸਮਾਜ ਸੇਵਾ ਜ਼ਿੰਮੇਵਾਰੀ ਨਹੀਂ, ਇਹਦੇ ਦੇ ਨਾਲ ਆਪਾਂ ਨੂੰ ਮਨ ਦੀ ਸੰਤੁਸ਼ਟੀ ਮਿਲਦੀ ਹੈ। ਤੇ ਜਿਹੜਾ ਅੱਜ ਦਾ ਪ੍ਰੋਗਰਾਮ ਆਪਾਂ ਅੱਜ ਕਰਨ ਜਾ ਰਹੇ ਹਾਂ, ਇਸ ਦੇ ਵਿੱਚ ਬਰਨਾਲਾ ਵੈਲਫੇਅਰ ਕਲੱਬ ਅਤੇ ਲਾਇਨਸ ਕਲੱਬ ਦੇ ਸਾਰੇ ਮੈਂਬਰ, ਇਹਨਾਂ ਦਾ ਪੂਰਾ ਸਹਿਯੋਗ ਹੈ। ਇਹਨਾਂ ਦੇ ਸਹਿਯੋਗ ਤੋਂ ਬਿਨਾਂ ਇਹ ਕੰਮ ਨੇਪਰੇ ਚੜ੍ਹਨਾ ਅਸੰਭਵ ਸੀਗਾ। ਮੈਂ ਸਾਰੇ ਮੈਂਬਰਾਂ ਦਾ ਵੀ ਇੱਥੋਂ ਧੰਨਵਾਦ ਕਰਦਾ।
करना ना करना तो तेरे विचार में है।
ਵਿਵੇਕ ਸੰਧਵਾਨੀ ਜੀ ਤੇ ਉਹਨਾਂ ਦੀ ਟੀਮ ਹਰ ਸਾਲ ਵੱਖ-ਵੱਖ ਜਿਵੇਂ ਖੂਨਦਾਨ ਕੈਂਪ, ਅੱਖਾਂ ਦਾ ਕੈਂਪ, ਹੋਰ ਵੀ ਜਿਵੇਂ ਕਰੋਨਾ ਦੇ ਵਿੱਚ ਵੀ ਇਹਨਾਂ ਨੇ ਵੱਧ ਚੜ੍ਹ ਕੇ ਆਪਣਾ ਸਮਾਜ ਦੀ ਸੇਵਾ ਕੀਤੀ ਆ। ਮੈਂ ਚਾਹਾਂਗਾ, ਬੇਨਤੀ ਕਰਦਾ ਕਿ ਵੀ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ।
मेरा मुझ में कुछ नहीं, जो कुछ है सो तेरा, तेरा तुझको सौंपते क्या लागे मेरा।
ਇਸ ਕਰਕੇ ਸੇਵਾ ਜਿਹੜੀ ਹੈ ਤੁਹਾਡੀ ਕਿਸੇ ਵੀ ਰੂਪ 'ਚ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ। ਤੇ ਮੈਂ ਸਭ ਤੋਂ ਪਹਿਲਾਂ ਤੇ ਸੰਧਵਾਨੀ ਸਾਹਿਬ ਨੂੰ ਮੁਬਾਰਕਾਂ ਦਿੰਦਾ ਕਿ ਇੰਨੇ ਬੰਦਿਆਂ ਨੂੰ ਇਕੱਠਾ ਕਰਨਾ ਇੱਕ ਟੀਮ ਵਰਕ ਦੇ ਰੂਪ ਵਿੱਚ, ਇਹ ਬਹੁਤ ਵੱਡੀ ਗੱਲ ਹੈ।
भंडारे भरती, भरपूर है करती।
ਵਧਾਈ ਦੇ ਪਾਤਰ ਨੇ ਕਿ ਉਹ ਸਦਾ ਹੀ ਸਮਾਜ ਦੇ ਕੰਮਾਂ ਲਈ, ਸਮਾਜ ਦੀ ਸੇਵਾ ਲਈ ਹਾਜ਼ਰ ਰਹਿੰਦੇ ਨੇ, ਚਾਹੇ ਉਹ ਬਲੱਡ ਡੋਨੇਸ਼ਨ ਕੈਂਪ ਦੀ ਗੱਲ ਕਰੀਏ ਜਾਂ ਅੱਖਾਂ ਦੇ ਚੈੱਕਅਪ ਦੀ ਗੱਲ ਕਰੀਏ ਜਾਂ ਅੱਜ ਵਾਲਾ ਇਹ ਜਰਸੀ ਵੰਡ ਸਮਾਰੋਹ ਹਰ ਸਾਲ ਕਰਦੇ ਨੇ, ਜਾਂ ਹੋਰ ਸ਼ਹਿਰ ਦੇ ਵਿੱਚ ਕੋਈ ਵੀ ਸ਼ਹਿਰ ਦੇ ਲਈ ਜਾਂ ਸਮਾਜ ਦੇ ਲਈ ਸਾਂਝੇ ਕੰਮਾਂ ਦੇ ਵਿੱਚ ਸਦਾ ਅੱਗੇ ਹੋ ਕੇ ਲੀਡ ਕਰਕੇ ਪੂਰੀ ਟੀਮ ਨੂੰ ਨਾਲ ਲੈ ਕੇ, ਸ਼ਹਿਰ ਨੂੰ ਨਾਲ ਲੈ ਕੇ ਸ਼ਹਿਰ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ।
ਅੱਜ ਤੱਕ ਕੋਸ਼ਿਸ਼ ਇਹ ਕੀਤੀ ਹੈ ਵੀ ਜਦੋਂ ਵੀ ਵਿਵੇਕ ਸਿੰਧਵਾਨੀ ਨੇ ਕੋਈ ਹੁਕਮ ਭੇਜਿਆ ਤਾਂ ਟਾਲਿਆ ਨਹੀਂ ਗਿਆ।
ਜਿਹੜਾ ਮਨੁੱਖਤਾ ਦੀ ਗੱਲ ਪਹਿਚਾਣ ਲਵੇ, ਉਸ ਨੂੰ ਮਹਾਨ ਸਮਾਗਮ ਕਹਿੰਦੇ ਨੇ। ਵਿਵੇਕ ਸਿੰਧਵਾਨੀ ਜੀ, ਮੈਂ ਇਹ ਨਹੀਂ ਗੱਲ ਤੁਸੀਂ ਵੀ ਸ਼ਾਇਦ ਨਾ ਪਹਿਚਾਣ ਸਕੋ, ਮੈਂ ਵੀ ਨਹੀਂ ਜਾਣ ਸਕਿਆ ਕਿ ਪ੍ਰਮਾਤਮਾ ਨੇ ਕਿਹੜੀ ਰੂਹ ਭੇਜੀ ਹੋਈ ਹੈ ਸਾਡੇ ਵਿੱਚ, ਕਿਹੜੀ ਸ਼ਖਸੀਅਤ ਹੈ ਜਿਸ ਨੇ ਛੋਟੀ ਉਮਰ ਦੇ ਵਿੱਚ ਇੰਨੇ ਸਮਾਜ ਦੇ ਭਲਾਈ ਦੇ ਕੰਮ ਸ਼ੁਰੂ ਕਰ ਲਏ। ਸੰਧਵਾਨੀ ਜੀ ਮੁੱਢ ਲੈ ਕੇ ਚੱਲ ਰਹੇ ਨੇ, ਅੱਗੇ ਲੱਗੇ ਹੋਏ ਨੇ, ਪਰ ਮੈਂ ਤਾਂ ਇਹ ਕਹੂੰਗਾ ਕਿ ਬਰਨਾਲਾ ਦੇ ਜਿੰਨੇ ਤੁਸੀਂ ਵਸਿੰਦੇ ਹੋ, ਸਾਰੇ ਤੁਸੀਂ ਮਨੁੱਖਤਾ ਵਾਲੇ ਹੋ। ਸੰਧਵਾਨੀ ਜੀ, ਤੁਹਾਡੇ ਹਰ ਕੰਮ ਬੜੇ ਸਰਾਹਨੀय ਹੁੰਦੇ ਨੇ ਤੇ ਤੁਸੀਂ ਸਦਾ ਇਹ ਭਲਾਈ ਦੇ, ਸਮਾਜ ਦੇ ਕੰਮ ਕਰਦੇ ਰਹੋ। ਪਰ ਸਭ ਤੋਂ ਵੱਡੀ ਬੁਲੰਦੀ ਇਹ ਹੈ ਕਿ ਤੁਹਾਡੇ ਅੰਦਰ ਇਹ ਪਿਆਰ ਪਰਮਾਤਮਾ ਦੇ ਨਾਮ ਦਾ ਸਦਾ ਜਾਗਦਾ ਰਹੇ, ਤਾਂ ਇਹ ਸਭ ਤੋਂ ਵੱਡੀ ਪ੍ਰਾਪਤੀ ਹੈ ਤੁਹਾਡੀ। ਤਾਂ ਤੁਸੀਂ ਇਸ
तुझे खास बनाए, अर्पण है कराती, दर्पण दिखलाती, तुझे नर्म बनाए और तेरा अहम मिटाए। एक ऐसी दवा है जो रोग मिटाती, दुख दर्द भुलाकर शक्ति को बढ़ाती।
गर नजर लगाए
तो गुप्त से कर लो,
है कितने रास्ते,
कोई एक पकड़ लो।